ਅੰਮ੍ਰਿਤਸਰ ਗੁਰਦਾਸਪੁਰ ਹਾਈਵੇ ਤੇ ਖੜੇ ਛੋਟੇ ਹਾਥੀ 'ਚ ਫਾਸਟ ਫੂਡ ਰੈਸਟੂਰੈਂਟ ਇੱਕ ਵੱਖਰੀ ਪਹਿਚਾਣ ਬਣਾ ਰਿਹਾ ਹੈ। ਜਿੱਥੇ ਇਸ ਦਾ ਨਾਮ ਮਾਝੇ ਵਾਲੇ ਭਾਊ ਲੋਕਾਂ ਨੂੰ ਆਪਣੇ ਵੱਲ ਖਿੱਚਦਾ ਹੈ, ਉੱਥੇ ਹੀ ਇਸ ਕੰਮ ਨੂੰ ਚਲਾਉਣ ਵਾਲੇ ਨੌਜਵਾਨ ਨਰਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਛੋਟੇ ਹੁੰਦੇ ਜਦ ਉਹ ਸਕੂਲ ਵਿੱਚ ਪੜ੍ਹਦਾ ਸੀ ਤਾਂ ਉਦੋਂ ਮਨ ਵਿੱਚ ਸੀ ਕਿ ਆਪਣਾ ਰੈਸਟੂਰੈਂਟ ਖੋਲ੍ਹਣਾ ਹੈ। ਇਸ ਲਈ ਉਸਨੇ ਪੜ੍ਹਾਈ ਦੇ ਨਾਲ-ਨਾਲ ਰੈਸਟੂਰੈਂਟ 'ਚ ਨੌਕਰੀ ਕੀਤੀ, ਉੱਥੇ ਭਾਂਡੇ ਮਾਂਜੇ, ਸਫਾਈ ਕੀਤੀ ਤੇ ਨਾਲ ਹੀ ਰਸੋਈ ਦਾ ਕੰਮ ਵੀ ਸਿੱਖਿਆ ਤੇ ਜਦੋਂ ਵੱਡਾ ਹੋਇਆ ਤਾਂ ਵਿਦੇਸ਼ ਜਾਣ ਦਾ ਭੂਤ ਸਵਾਰ ਹੋ ਗਿਆ ਅਤੇ ਟਰੈਵਲ ਏਜੰਟ ਕੋਲੋਂ ਧੋਖਾ ਵੀ ਮਿਲਿਆ ਤੇ ਪੈਸੇ ਵੀ ਗਵਾਏ। ਤੇ ਹੁਣ ਹਾਲਾਤ ਇਹ ਹੋ ਗਏ ਸੀ ਕਿ ਉਸਦੇ ਪਿਤਾ ਕੋਲ ਆਪਣਾ ਛੋਟਾ ਹਾਥੀ ਸੀ, ਪਰ ਉਹਨਾਂ ਦਾ ਕੰਮ ਵੀ ਘਟ ਗਿਆ ਸੀ, ਜਿਸ ਕਰਕੇ ਉਸਨੇ ਆਪਣੇ ਦਿਮਾਗ ਨਾਲ ਸੋਚ ਕੇ ਆਪਣੇ ਪਿਤਾ ਦੇ ਛੋਟੇ ਹਾਥੀ ਤੇ ਚੱਲਦਾ ਫਿਰਦਾ ਰੈਸਟੂਰੈਂਟ ਖੋਲ੍ਹਿਆ। ਪਿਤਾ ਨੇ ਵੀ ਉਸ ਦਾ ਸਾਥ ਦਿੱਤਾ ਤੇ ਹੁਣ ਉਹ ਦੋਵੇਂ ਪਿਓ ਪੁੱਤਰ ਵਧੀਆ ਰੋਜ਼ਗਾਰ ਕਮਾ ਰਹੇ ਹਨ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਭਾਈ ਨਰਿੰਦਰਪਾਲ ਸਿੰਘ।
ਸੋ ਅਹ, ਕਿੰਨੀ ਦੇਰ ਤੋਂ ਕੰਮ ਸਿੱਖਦੇ ਤੇ ਹੁਣ ਆਪਣਾ ਕੰਮ ਖੋਲਿਆ?
ਭਾਈ ਛੇ ਸਾਲ ਹੋ ਗਏ। ਜਦੋਂ ਛੋਟਾ ਜਿਹਾ ਸੀਗਾ ਮੈਂ ਇਹਨੂੰ ਥੋੜਾ ਮਨ 'ਚ ਕਿ ਮੈਂ ਸ- ਰਸੋਈ ਦੇ ਵਿੱਚ ਕੋਈ ਵੀ ਮਤਲਬ ਕਿ ਬਣਾਉਂਦਾ ਰਿਹਾ ਮਟੀਰੀਅਲ। ਫਿਰ ਮੇਰਾ ਦਿਮਾਗ 'ਚ ਕੰਮ ਆਇਆ ਕਿ ਸਾਰੇ ਤੇ ਵਿਹਲੇ ਵਿਹਲੇ ਨਹੀਂ ਕਰਨਾ, ਸਕੂਲੇ ਜਾਂਦੇ ਨੇ ਤੇ ਭਾਈ ਆਪਣਾ ਰੈਸਟੋਰੈਂਟ ਲੱਗ ਗਿਆ ਮੈਂ ਇੱਕ ਹਨਾ ਪਾਰਟ ਟਾਈਮ ਜੋਬ ਤੇ। ਤੇ ਭਾਈ ਉੱਥੇ ਫਿਰ ਹੌਲੀ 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 ਮੈਂ ਸਕੂਲ ਦੀ ਸਟਰਗਲ ਹੋ ਗਈ ਨਾ ਪੂਰੀ। ਫਿਰ ਭਾਈ ਮੈਂ ਦਸ ਦਸ ਕਰਕੇ ਤੇ ਰੈਸਟੋਰੈਂਟ ਦੇ ਵਿੱਚ ਹਨਾ ਲਾਈਫ ਬਣਾਉਣ ਚਾਹੁੰਦਾ ਹੈ ਉਹਨਾਂ ਕੇ ਮਤਲਬ ਕਿ ਜੋ ਉਹਨਾਂ ਨੇ ਭਾਂਡੇ ਤੀਨੇ ਜੋ ਸਾਰਾ ਸਾਫ ਕੀਤਾ ਭਾਈ ਹਨਾ, ਸਫਾਈ ਤਿੱਕਾ ਕੀਤੀ। ਫਿਰ ਛੇ ਸਾਲ ਹੋ ਗਏ ਭਾਈ ਨਾਲ ਕੰਮ ਕਰਦੇ। ਛੇ ਸਾਲ ਦੇ ਵਿੱਚ ਭਾਈ ਮੈਂ ਸਾਰਾ ਹੀ ਕੰਮ ਸਿੱਖ ਕੇ ਹੋਰ ਵੀ ਥਾਵਾਂ ਤੇ ਕੰਮ ਕਰਕੇ ਆਇਆ ਤੇ ਪਰ ਭਾਈ ਆਪਣਾ ਫਿਰ ਵਿਚਾਰ ਆਇਆ ਘਰੇ ਕਿ ਖੋਲ ਲੈਂਦੇ ਆਪਣਾ ਤੇ ਬੰਨਾ ਬਾਹਰ। ਮਾਝੇ ਵਾਲੇ ਇਹ ਤਾਂ ਪਾਇਆ, ਆਪਾਂ ਹੈਗੇ ਪੰਜਾਬੀ ਹਨਾ, ਪੰਜਾਬੀ ਇਹਦੇ ਇੰਗਲਿਸ਼ ਨਾਂ ਆਪਾਂ ਕਿਉਂ ਰੱਖੀਏ, ਅੰਗਰੇਜ਼ਾਂ ਵਾਲੇ ਨਾਂ ਨਹੀਂ ਰੱਖਣਾ, ਆਪਣਾ ਕੀ ਵੱਖਰਾ ਕੀ ਰੱਖਣਾ ਠੀਕ ਹੈ। ਸੋ ਭੂਤ ਸਵਾਰ ਹੋਇਆ ਸੀਗਾ ਬਾਹਰ ਜਾਣ ਦਾ, ਪਰ ਮੈਂ ਇਹ ਪੈਸੇ ਵੀ ਮਰ ਗਏ, ਪੈਸੇ ਵੀ ਮਰ ਗਏ ਤੇ ਬਾਅਦ ਚੋਂ ਫਿਰ ਨਹੀਂ ਕੰਮ ਬਣਿਆ।
ਕਿੱਦਾਂ ਫਿਰ ਗਾਹਕਾਂ ਨੂੰ ਉਹ ਖੁਸ਼ ਨੇ ਗਾਹਕ ਖਾ ਕੇ?
ਹਾਂਜੀ ਭਾਈ, ਬਹੁਤ ਖੁਸ਼ ਗਾ।
ਸਵਾਦ ਲੱਗਦਾ?
ਘਰਦਿਆਂ ਦਾ ਫੁੱਲ ਸਹਿਯੋਗ ਹੈ।
ਦਲਜੀਤ ਸਿੰਘ ਸਰ।
ਦਲਜੀਤ ਜੀ, ਕੀ ਕਰਦੇ ਹੋ ਤੁਸੀਂ?
ਮੈਂ ਸਰ ਪਹਿਲੋਂ ਆ ਗੱਡੀ ਚਲਾਉਣਾ ਹਾਂ ਤੇ ਮੁੜ ਕੇ ਫਿਰ ਗੱਡੀ ਜਗਾੜੂ ਰੇਹੜੀਆਂ ਦੇ ਹੋਣ ਕਰਕੇ ਸਾਨੂੰ ਫੇਰਾ ਫੁਰਾ ਨਹੀਂ ਮਿਲਦਾ ਤੇ ਅਸੀਂ ਫਿਰ ਆਪਣਾ ਕੰਮ ਖੋਲਣ ਦੀ ਵਿਉਂਤ ਬਣਾ ਲਈ।
ਜੀ।
ਅਸੀਂ ਫਿਰ ਆਹ ਕੰਮ ਕਰ ਕੰਮ ਤੇ ਲੋਕਾਂ ਦੀਆਂ ਚੱਲਦੀਆਂ ਰੇਹੜੀਆਂ ਵੇਖੀ ਦੀਆਂ ਸੀ, ਉਹਨਾਂ ਨਾਲ ਵੇਖ ਕੇ ਕੀਤਾ ਵਾ। ਅੱਜ ਦੂਜਾ ਦਿਨ ਆ ਤੇ ਪਰਮਾਤਮਾ ਦੇ ਹੱਥ ਵਸ ਆ, ਦੇਖੋ ਚੱਲਦਾ।
ਕਿੰਨਾ ਕੁ ਗਾਹਕਾਂ ਦਾ ਫਿਰ ਰਿਸਪੌਂਸ ਮਿਲਦਾ ਪਿਆ?
ਗਾਹਕ ਤੇ ਜਿਹੜਾ ਵੀ ਆਉਂਦਾ ਕਹਿੰਦਾ ਤੁਹਾਡੀ ਕੁਆਲਿਟੀ ਬਹੁਤ ਅੱਛੀ ਆ, ਵਿਦਆਊਟ ਆਇਲ ਸਾਡੀ ਕੁਆਲਿਟੀ ਆ, ਇਹਦੇ ਵਿੱਚ ਕੋਈ ਵੀ ਐ- ਐਲ ਦਾ ਕੰਮ ਨਹੀਂ ਹੈਗਾ ਤੇ ਮਸ਼ੀਨੀ ਕੰਮ ਆ, ਬਹੁਤ ਵਧੀਆ ਕੰਮ ਹੈ।